ਹਾਂ ਬਈ ਮਿੱਤਰੋ, ਕਿਵੇਂ ਹੋ ਸਾਰੇ? ਠੀਕ ਠਾਕ?
ਰਸ਼ਕੇ ਦੇ ਭਰ ਲਈ ਅੱਜ ਅਸੀਂ ਡੇਕ ਵੱਢ ਕੇ।
ਅੱਜ ਅਸੀਂ ਕੀ ਕਰੀਏ ਨੇ ਉਹ ਦੱਸ।
ਡੇਕ ਘਰੇ ਲੈ ਆਈ ਜਾਂਦੇ ਆ।
ਹੂੰ ਹੁਣ ਅਸੀਂ ਬੱਕਰੀਆਂ ਰੱਖਣੀਆਂ ਦੋ ਬਾਅਦ।
ਤਾਇਆ ਵੱਢ ਗਿਆ, ਤਾਇਆ ਵੱਢ ਗਿਆ, ਆ ਡਿਊਟੀ ਸਾਡੀ ਲਾ ਗਿਆ।
ਹੋਰ ਵੱਢ ਕੇ ਸਿੱਟਤੀਆਂ ਇੱਥੇ। ਸਾਨੂੰ ਲੱਗਦਾ ਵੀ ਤੁਸੀਂ ਚੱਕ ਕੇ ਲਿਆਉਣੀਆਂ।
ਅਸੀਂ ਕਿਹਾ ਸੀ ਵੱਢ, ਅਸੀਂ ਨੇ ਸੱਟ ਤੇ
ਪਹਿਲਾਂ ਤਿੰਨ ਚਾਰ ਗੇੜੇ ਲੱਗ ਗਏ, ਤੀਜਾ ਗੇੜਾ ਲੱਗ ਗਿਆ, ਆ ਚੌਥਾ ਗੇੜਾ, ਹਲੇ ਦੋ ਤਿੰਨ ਹੋਰ ਲੱਗ ਜਾਣਗੇ।
ਔਖਾ ਗਿਆ। ਸਾਲ ਦਾ ਬਾਲਣ ਪੱਕਾ ਹੀ ਆ ਗਿਆ ਸਾਡੇ।
ਹੂੰ ਸਾਰਾ ਵਾਲਣ ਹੋਇਆ। ਦੇਖੋ, ਜੇ ਕਿਸੇ ਵੀਰ ਭਾਈ ਦੇ ਬੱਕਰੀਆਂ ਹੋਣ ਤਾਂ ਸਾਨੂੰ ਦੱਸ ਦਿਓ, ਅਸੀਂ ਆ ਪੱਤੇ ਸਿੱਟ ਜਾਂਗੇ ਉਹਨਾਂ ਦੇ।
ਚਲੋ ਓਕੇ ਓਕੇ ਬਾਈ, ਮਿਲਦੇ ਆ ਘਰੇ ਜਾ ਕੇ।
ਹੂੰ ਬਾਕੀ ਪਿੰਡ 'ਚ ਜਾ ਕੇ ਜਿੱਥੇ ਲਾਉਣੇ ਉੱਥੇ ਵੀ ਤੁਹਾਨੂੰ ਦਿਖਾਉਣੇ ਆ ਜਾ ਕੇ।
ਆ ਬਈ, ਕਿੱਦਾਂ ਲੱਗੀ ਰਸ਼ਕੇ ਦੀ ਡਰਾਈਵਰੀ?
ਪੂਰੀ ਸਿਰਾ। ਚੱਪਲਾਂ ਸਾਨੂੰ ਲਾਉਣੀਆਂ ਪਈਆਂ ਕਿਉਂਕਿ ਉੱਥੇ ਬਾਹਣ ਗਿੱਲਾ, ਚੱਪਲਾਂ ਤਾਂ ਵਿੱਚ ਹੀ ਗੁੜ ਜਾਂਦੀਆਂ। ਟਾਇਰਾਂ ਤੇ ਵੀ ਸਾਡੇ ਰੇਤਾ ਜੰਮ ਗਿਆ ਫੋਰਚੂਨਰ ਦੇ।
ਟਾਰਜਨ ਹੈ, ਟਾਰਜਨ ਚਲਾਉਣੀ ਇਹ ਬੰਦਿਆਂ ਨਾਲ ਹੀ ਪੈਂਦੀ ਆ।
ਹੂੰ ਇੱਕ ਘਰੇ ਖੜੀ ਆ, ਇੱਕ ਘਰੇ ਖੜੀ ਆ ਰੈੱਡ ਟਾਰਜਨ। ਇਹਦਾ ਰੰਗ, ਇਹਦੇ ਰੰਗ ਦਾ ਮਗਰਾੜ ਵੀ ਹੈ ਨਹੀਂ।
ਇਹ ਬਰਾਊਨ ਬਰਾਊਨ ਦਾ ਬਰਾਊਨ ਟਾਰਜਨ ਇਹ। ਇਹ ਫਿਰ ਦੂਜੀ ਆ ਨਾ ਲੰਡੀ, ਫਿਰ ਟਾਇਰ ਵੱਡੇ ਪਵਾਏ ਹੋਏ ਆ ਇਹਦੇ।
ਹੂੰ ਆਹ ਝੋਲੇ 'ਚ ਪਾਣੀ ਹੈ ਜੀ, ਵਾਟਰ ਨਾਲ ਰੱਖਦੇ ਸੀ।
ਝੋਲੇ ਜਿਹੜਾ ਬਾਲਾ ਕੁਛ ਆ।
ਹੂੰ ਗੱਡੀ ਸਾਈਡ ਤੇ ਕਰਨ ਵਾਲੀ ਆਪਣੀ ਉਹ ਸੱਚ।
ਕੋਈ ਆ ਇੱਥੇ ਯਾਰ, ਮੈਂ ਥੱਕ ਗਿਆ ਯਾਰ।
ਪਾਣੀ ਪੂਣੀ ਪੀ ਲੋ।
ਘਰੇ ਹੀ ਜੰਗਲ ਬਣਾ ਸਕਦੇ।
ਹੂੰ ਹਲੇ ਨੂੰ ਤਾਹਾਂ ਚੜਾਉਣਾ ਪਊਗਾ ਕੋਠੇ ਤੇ ਸੁਕਾਉਣ ਵਾਸਤੇ।
ਕੀ ਪੰਗੇ ਲਈ ਜਾਣਾ ਤੂੰ? ਨਾਲੇ ਇਕੱਠੀਆਂ ਕਿੰਨੀਆਂ ਲਾਉਣੀਆਂ ਆ? ਚੱਕ।
ਨਿਸ਼ਾਨੇ ਲਾਉਣ ਕਿਹੜੇ ਲੱਗ ਹੋਣਗੀਆਂ। ਚੱਕ ਆਹ ਦੇ ਤੋੜ ਲੈ,
ਹੂੰ ਨਾਲੇ ਇਕੱਠੀਆਂ ਚਾਰ ਲਾਉਣੀਆਂ, ਚੱਕ।
ਇਕੱਠਿਆਂ ਦਾ ਲੱਗੀ ਜਾਣਗੀਆਂ।
ਇਕੱਠੀਆਂ ਲਾਉਣੀਆਂ ਤੂੰ ਕਿਹਾ ਸੀ ਬਈ ਲਾ ਦੀਆਂ।
ਆ ਵੱਜ ਗਿਆ।
ਹੇ
ਕੁਰਸੀ ਡਾਉਣੀ ਸੀ ਇਹਦੇ ਵਾਂਗੂ, ਸਿੱਪੀ ਗਲ ਵਾਂਗੂ ਨਾ ਰੱਖੇ ਚ। ਆਹ ਪਾਸੇ ਨੂੰ ਸਾਡੇ ਨੂੰ ਕੀ ਐਲਾਨ ਹੋ ਗਿਆ ਬਈ ਦਾਣਾ ਮੰਡੀ ਬਣਨੀ ਇੱਥੇ। ਆਹ ਰੂੜੀਆਂ ਰੜੀਆਂ ਚੱਕੀਆਂ ਜਾਣਗੀਆਂ, ਸਫਾਈ ਹੋ ਜੂ ਸਾਰੇ। ਇੱਥੇ ਦਾਣਾ ਮੰਡੀ ਬਣਨੀ ਹੈ ਜੀ ਆਪਣੇ। ਹੂੰ ਇੱਕ ਇਹ ਘਰ ਆ ਗਿਆ ਜੀ, ਇਹ ਇੱਥੇ ਸਾਰਿਆਂ ਨੇ ਆਉਣਾ।
ਉਹ ਤੇਰੀ ਮੈਂ ਡਿੱਗ ਪਈ ਦੀ ਓਏ। ਸੂਰਜ ਸਿੱਧਾ ਅੱਖਾਂ 'ਚ ਵੱਜਦਾ ਓਏ। ਤੂੰ ਮਰਵਾਏਂਗਾ ਹੋਰ ਨਾ ਯਾਰ, ਰਸਤੇ ਦੇ ਵਿਚਾਲੇ ਗੱਡੀ ਖੜਾ ਲਈ ਦੇਖੋ। ਘੈਂਟ ਅੱਜ ਓਏ,
ਪਾਉਣੀ ਪੈਂਦੀ ਆ।
ਚਾਰੇ ਪਾਸੇ ਜੋਨੇ ਹੀ ਜੋਨਾ। ਆ ਤੇ ਕੰਜਰਾ
ਜਾਹੇ ਉਸਤਾਦ ਦਾ ਬੇਇੱਜ਼ਤੀ ਕਰਾ ਦੇਣਾ ਉਤਰਦਾ ਕਿਉਂ ਆ?
ਬੇਇੱਜ਼ਤੀ, ਮੈਂ ਨਾ ਡਿੱਗ ਪਿਆ ਸੀ ਮੈਂ ਤਾਂ।
ਮਸਾਂ ਦਾ ਮਾੜਾ ਇਮੋਸ਼ਨ ਬਣਾਇਆ ਸੀ।
ਮੋਸ਼ਨ ਕਹਿੰਦਾ ਬਣਿਆ ਸੀ, ਮੈਂ ਤਾਂ ਡਿੱਗ ਪਿਆ ਸੀ। ਮੈਂ ਤਾਂ ਮਸਾਂ ਬਚਿਆ ਮੈਂ ਨਾ ਡਿੱਗਦਾ ਡਿੱਗਦਾ।
ਇਹਦੇ ਉਹ ਲਾ ਕੇ ਬਣਾਵਾਂਗੇ ਟੈਨਸ਼ਨ ਮਿੱਤਰਾਂ ਨੂੰ। ਹੈ ਤਾਰ ਨਹੀਂ ਇੱਕ
ਬਸ ਰਹਿਣ ਦੇ, ਮੂਦੇ ਮੂੰਹ ਕਰੇਗਾ ਤੂੰ, ਪੈਰ ਤਾਂ ਹੁਣੀ ਨਹੀਂ ਕੱਢਦੀ। ਤੂੰ ਚਕਾਏਗਾ ਉਹ ਲੱਤਾਂ ਕਿਸੇ ਪਾਸੋਂ।
ਸਵਾਰੀ ਆਪਣੇ ਸਮਾਨ ਕੀ ਆਪ ਜ਼ਿੰਮੇਵਾਰ ਹੈ।
ਉਹ ਤੇਰੀ
ਉਹ ਖਾਵੇਗਾ ਤਾਂ ਧੱਕਾ ਮਾਰ ਕੇ ਯਾਰ।
ਧੋਖਾ ਧੱਕਾ ਥੋੜੀ ਮਾਰਿਆ, ਮੈਂ ਉਤਰਿਆ।
ਹੋ ਗਿਆ। ਹਾਂ,
ਚੱਲ
ਆਇਆ ਮੈਨੂੰ ਵੀ ਉਤਰਨ ਦੇ ਯਾਰ।
ਹੁਣ ਆਪਾਂ ਜ਼ੋਰ ਹੀ ਲਾਈ ਨਾ ਫਾਲਤੂ ਦਾ ਬਿਨਾਂ ਗੱਲ ਤੋਂ। ਉੱਥੇ ਖੜਾ ਕੇ ਸਿੱਟ ਲੈਂਦੇ
ਉੱਥੇ ਬਾਲੀ ਪਕਾਈ ਹੋ ਗਈ ਯਾਰ, ਇਹਨੂੰ ਤੁਰਨਾ ਪਤਾ ਕਿੰਨਾ ਔਖਾ।
ਤੇ ਆਹ ਕਿਹੜਾ ਤੋੜਨਾ ਸੌਖਾ ਇੱਥੇ ਉਸ ਲੱਗਦਾ।
ਫਿਰ ਤੇ ਇੱਕ ਗੇੜਾ ਦਾ ਤਾਂ ਭੈਣ ਚੋ ਪਤਾ ਨਹੀਂ ਕਿੰਨੇ ਲਾਉਣੇ ਪੈਣਗੇ।
ਹਾਂ, ਗੱਡੀ ਅਸੀਂ ਓਵਰਲੋਡ ਕਰਕੇ ਖੜਾਤੀ ਜੀ। ਹੁਣ ਪੈਰ ਧੋ ਲਈਏ ਕਿਉਂਕਿ ਪੈਰ ਤਿਲਕਦੇ ਆ।
ਇੰਜਨ ਬਲੋਰ ਮਾਰਨ ਲੱਗ ਗਿਆ।
ਹੋਰ ਪਾਣੀ ਠੰਡਾ ਓਏ।
ਜਦੋਂ ਆਪਾਂ ਵੱਢਣ ਦਾ ਕੰਮ ਕਰਿਆ ਕਰਾਂਗੇ, ਸਿੱਟਣ ਦਾ ਕੰਮ ਘਰ ਦਾ।
ਹਾਂ, ਓਵਰਲੋਡ ਖੜੀ ਹੈ ਗੱਡੀ, ਗੇੜਾ ਲਾਉਣ ਤੋਂ ਡਰਦੇ ਨੇ।
ਓਵਰਲੋਡ ਹੀ ਕਰ,
ਚਲੋ ਠੀਕ ਹੈ ਜੀ, ਅਸੀਂ ਘਰੇ ਲੈ ਜਾਈਏ, ਬਾਏ।
ਓਵਰਲੋਡ ਹੈ।
ਕਿਤੇ ਝੋਨੇ 'ਚ ਪਈ ਹੋਈ ਹੈ ਅਸੀਂ ਕਿਤੇ ਬਲੌਗ ਦੇ ਚੱਕਰ 'ਚ।
ਕਦੇ ਸਾਡਾ ਫੋਨ ਜਾਵੇ ਪਹਿਲਾਂ ਸਾਊਂਡ ਨਾ ਆਵੇ।
ਸਹੀ ਗੱਲ ਹੈ। ਓਕੇ ਬਾਏ ਜੀ, ਚਲੋ ਫਿਰ ਮਿਲਦੇ।